ਨਮਸਕਾਰ ਦੋਸਤੋ, ਮੈਂ ਅਸ਼ੋਕ ਚੋਪੜਾ, ਤੁਸੀਂ ਦੇਖ ਰਹੇ ਹੋ CITY HULCHAL। ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਪੰਜਾਬ ਦੇ ਸਿੱਖਿਆ ਮੰਤਰੀ ਐਡਵੋਕੇਟ ਹਰਜੋਤ ਸਿੰਘ ਬੈਂਸ ਦੀ ਸਰਕਾਰੀ ਕੋਠੀ ਦੋ ਆਰ ਬੀ ਆਰ ਤੋਂ, ਜਿੱਥੇ ਅੱਜ ਮੰਤਰੀ ਸਾਹਿਬ ਨੇ ਖੁੱਲ੍ਹਾ ਦਰਬਾਰ ਲਗਾਇਆ ਹੋਇਆ ਸਾਡਾ ਵਿਧਾਇਕ ਸਾਡੇ ਵਿੱਚ ਪ੍ਰੋਗਰਾਮ ਦੇ ਤਹਿਤ। ਤੇ ਕਿੱਦਾਂ ਦਾ ਪ੍ਰੋਗਰਾਮ ਚੱਲ ਰਿਹਾ, ਗੱਲ ਵੀ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਫਿਲਹਾਲ ਤੁਹਾਡੀ ਗੱਲ ਕਰਾਂ। ਜਸ਼ਪਾਲ ਆਓ ਜਰਾ, ਜਸ਼ਪਾਲ ਆਓ ਜਰਾ। ਜਸ਼ਪਾਲ ਜੀ ਸਾਡੇ ਨਾਲ ਹੈਗੇ ਆ, ਗੱਲ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਜਸ਼ਪਾਲ ਜੀ ਦੱਸੋ, ਮੰਤਰੀ ਸਾਹਿਬ ਆਏ ਆ ਸਾਡਾ ਵਿਧਾਇਕ ਸਾਡੇ ਵਿੱਚ ਦੇ ਕਾਰਜਕ੍ਰਮ, ਕਿੱਦਾਂ ਦਾ ਰੁਝਾਨ ਲੱਗ ਰਿਹਾ ਲੋਕਾਂ ਦਾ?
ਦੇਖੋ, ਲੋਕਾਂ ਨੂੰ ਆਸਾਨੀ ਨਾਲ ਮਿਲਣ ਵਾਸਤੇ ਇੱਕ ਥਾਂ ਬਣੀ ਹੈ ਜਿੱਥੇ ਮੰਤਰੀ ਸਾਹਿਬ ਰੂਟੀਨ ਦੇ ਵਿੱਚ ਬੈਠਦੇ ਆ ਤੇ ਲੋਕਾਂ ਦੇ ਕੰਮ ਆਸਾਨੀ ਨਾਲ ਹੋ ਰਹੇ ਆ, ਲੋਕਾਂ ਦੀ ਪਹੁੰਚ ਦੇ ਵਿੱਚ ਨੇ।
ਹੂੰ
ਇਹ ਬਹੁਤ ਵਧੀਆ ਗੱਲ ਹੈ। ਨੰਗਲ ਸ਼ਹਿਰ ਦੇ, ਨੰਗਲ ਦੇ ਆਸ-ਪਾਸ ਦੇ ਲੋਕਾਂ ਵਾਸਤੇ ਇੱਕ ਠਹਿਰ ਬਣੀ ਹੋਈ ਆ, ਜਿਹਦੇ ਵਿੱਚ ਲੋਕਾਂ ਨੂੰ ਸੁਵਿਧਾ ਵਾਸਤੇ ਬਹੁਤ ਵਧੀਆ ਜਿਹੜਾ ਉਪਰਾਲਾ ਹੈ ਉਹ ਮੰਤਰੀ ਸਾਹਿਬ ਨੇ ਕਰਿਆ ਹੋਇਆ ਆਪਣੇ ਵੱਲੋਂ।
ਹੂੰ
ਤੇ ਇੱਥੇ ਚੈੱਕ ਦੇ ਦਿੰਦੇ ਆ, ਜਿਹੜੇ ਨਿੱਕੇ ਮੋਟੇ ਚੈੱਕ ਹੁੰਦੇ ਆ, ਮਹਿਲਾ ਮੰਡਲ ਨੂੰ ਦਿੱਤੇ, ਕਦੇ ਆਪਣਾ ਯੂਥ ਕਲੱਬ ਨੂੰ ਦੇਤਾ। ਇਹ ਇਹ ਚੈੱਕ ਵੀ ਇੱਥੇ ਤਕਸੀਮ ਕੀਤੇ, ਅੱਜ ਵੀ ਕਰੇ ਆ।
ਜਸਪਾਲ ਜੀ, ਕਿੱਦਾਂ ਦੱਸੋ, ਲੋਕੀ ਸਮੱਸਿਆ ਲੈ ਕੇ ਆਉਂਦੇ, ਇਹਨਾਂ ਦਾ ਹੱਲ ਵੀ ਹੁੰਦਾ ਕਿ ਸਿਰਫ ਦਿਖਾਵਾ ਹੀ ਚੱਲ ਰਿਹਾ?
ਜੇ ਹੱਲ ਨਾ ਹੁੰਦਾ ਹੋਵੇ ਤਾਂ ਲੋਕ ਆਉਣ ਹੀ ਕਿਉਂ?
ਹੂੰ
ਜੇ ਇੱਥੇ ਸਮੱਸਿਆ ਦਾ ਹੱਲ ਹੁੰਦਾ ਤਾਂ ਹੀ ਤਾਂ ਇੱਥੇ ਆਉਂਦੇ ਆ। ਆ ਸਾਰੇ ਲੋਕ ਜਿੰਨੇ ਇੱਥੇ ਆਏ ਆ, ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ ਆ।
ਹੂੰ ਹੂੰ ਹੂੰ
ਜੇ ਤਿੰਨ ਸਾਲ 'ਚ ਕਿਸੇ ਦੀ ਸਮੱਸਿਆ ਦਾ ਹੱਲ ਹੀ ਨਹੀਂ ਹੋਇਆ, ਲੋਕਾਂ ਨੇ ਆਉਣਾ ਹੀ ਛੱਡ ਦੇਣਾ ਸੀ। ਇਸ ਕਰਕੇ ਇਹ ਤਾਂ ਇੱਕ ਮਤਲਬ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕਰਦੀਆਂ ਵਿਰੋਧੀ ਧਿਰਾਂ, ਇੱਥੇ ਕੰਮ ਨਹੀਂ ਹੁੰਦਾ ਜੀ ਇਹ ਉਹ।
ਹਾਂ, ਤੇ ਕਿੰਨੇ ਵਜੇ ਤੱਕ ਪ੍ਰੋਗਰਾਮ ਚੱਲਣਾ ਹੈ?
ਦੇਖੋ, ਨੈਕਸਟ ਪ੍ਰੋਗਰਾਮ ਜਿਹੜਾ ਪਿੰਡਾਂ ਦੇ ਵਿੱਚ ਜਾਣ ਦਾ ਹੈਗਾ, ਉਸ ਤੋਂ ਪਹਿਲਾਂ ਇੱਥੇ ਲੋਕ ਮਿਲਣੀ ਦੇ ਵਿੱਚ ਲੋਕਾਂ ਦੇ ਕੰਮ ਕੀਤੇ ਜਾਂਦੇ ਆ।
ਹਾਂ ਹੂੰ
ਦਸ ਗਿਆਰਾਂ ਵਜੇ ਤੱਕ ਜਿਹੜਾ ਹੈਗਾ ਇਹ ਪ੍ਰੋਗਰਾਮ ਉਲੀਕਿਆ ਜਾਂਦਾ ਲਗਾਤਾਰ ਚੱਲ।
ਤੇ ਲੇਕਿਨ ਅੱਜ ਤੱਕ ਗਿਆਰਾਂ ਵਜੇ ਤੋਂ ਬਾਅਦ ਬਾਰਾਂ ਵੱਜ ਚੱਲੇ।
ਨਹੀਂ, ਬਾਰਾਂ ਵੱਜ ਗਏ, ਉਹ ਤਾਂ ਹੁਣ ਵਿੱਚ ਛੱਡ ਕੇ ਨਹੀਂ ਜਾ ਸਕਦੇ। ਜਿਨ੍ਹਾਂ ਨੂੰ ਹੈਗਾ, ਜਿਹੜੇ ਲੋਕ ਬੈਠੇ ਆ ਸਵੇਰ ਦਾ ਇੰਤਜ਼ਾਰ ਕਰ ਰਹੇ ਆ, ਉਹਨਾਂ ਨੂੰ ਵਿਚਾਲੇ ਛੱਡ ਕੇ ਨਹੀਂ ਜਾ ਸਕਦੇ ਔਰ ਉਹਨਾਂ ਨੂੰ ਉਹਨਾਂ ਦਾ ਕੰਮ ਸੰਪੰਨ ਕਰਨ ਤੋਂ ਬਾਅਦ ਹੀ ਇੱਥੋਂ ਅਗਲੇ ਪੜਾਅ ਵੱਲ ਰੁਖਸਤ ਹੁੰਦੇ ਆ।
ਹੂੰ ਬਿਲਕੁਲ ਜੀ, ਜਸਪਾਲ ਜੀ ਸਾਡੇ ਵਿੱਚ ਸੀ, ਦੱਸ ਰਹੇ ਸੀ ਕਿ ਹਰ ਐਤਵਾਰ ਦੇ ਦੌਰਾਨ।
ਦੀਪੂ ਇੱਧਰ ਆ। ਬਿਲਕੁਲ ਜੀ, ਤੇ ਨਹੀਂ ਦੀਪੂ, ਦੱਸੋ, ਤੁਸੀਂ ਵੀ ਇੱਥੇ ਅੱਜ ਆਏ ਹੋਏ ਹੋ, ਤੁਸੀਂ ਵੀ ਟੀਮ ਦੇ ਮੈਂਬਰ ਹੋ, ਜਿਹੜਾ ਨਸ਼ਾ ਦੇ ਖਿਲਾਫ ਚੱਲ ਰਹੀ ਮੁਹਿੰਮ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਦੇਖ ਰਹੇ ਹੋਣੇ ਤੁਸੀਂ ਕਿ ਜਿੱਦਾਂ ਇਹ ਪੰਜਾਬ ਸਰਕਾਰ ਨੇ ਯੁੱਧ ਨਸ਼ਾ ਵਿਰੋਧੀ ਮੁਹਿੰਮ ਚਲਾਈ ਆ, ਉਹ ਤੁਸੀਂ ਰਿਜ਼ਲਟ ਦੇਖ ਹੀ ਰਹੇ ਹੋਵੋਗੇ ਕਿ ਮਤਲਬ ਕਿੰਨਾ ਮਤਲਬ ਠੱਲ ਪੈ ਗਈ ਹੈ ਨਸ਼ੇ ਨੂੰ।
ਹੂੰ
ਤੇ ਆਪਾਂ ਕੋਸ਼ਿਸ਼ ਕਰ ਰਹੇ ਆ ਕਿ ਪੁਲਿਸ ਆਪਣਾ ਮਤਲਬ ਪੂਰਾ ਮਿਹਨਤ ਨਾਲ ਲੱਗੀ ਹੋਈ ਹੈ।
ਹਾਂ ਹਾਂ ਹਾਂ
ਹੁਣ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਜਿੱਦਾਂ ਤਿੰਨ ਚਾਰ ਦਿਨ ਪਹਿਲੇ ਡੇਢ ਸੌ ਗ੍ਰਾਮ ਨਾਲ ਚਾਰ ਬੰਦੇ ਮਤਲਬ ਆਪਾਂ ਤੇ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਹੈ ਕਿ ਕੋਈ ਵੀ ਜਿਹੜਾ ਨਸ਼ਾ ਤਸਕਰ ਹੈ, ਉਹ ਜਾਂ ਬੰਦੇ ਦੇ ਪੁੱਤ ਬਣ ਜਾਓ ਜਾਂ ਮਤਲਬ ਆਪਣਾ ਏਰੀਆ ਛੱਡ ਕੇ ਇੱਥੇ ਤੱਕ।
ਮੈਂ ਦੇਖਿਆ ਕਿ ਤੁਹਾਡੀ ਜਿਹੜੀ ਟੀਮ ਤੁਹਾਡੇ ਨਾਲ ਜੁੜੀ ਹੋਈ ਹੈ, ਕਾਫੀ ਮਿਹਨਤ ਕਰ ਰਹੀ ਹੈ ਇਸ ਤੇ ਅੱਗੇ ਵਾਸਤੇ ਵੀ ਮੁਹਿੰਮ।
ਵੀ ਬਿਲਕੁਲ ਸਰ, ਬਿਲਕੁਲ। ਸਰ, ਬਿਲਕੁਲ ਕੰਟੀਨਿਊ ਰਹੇਗੀ। ਆਪਣਾ ਜਿੰਨਾ ਐਫਰਟਸ ਹੈ ਦੀ ਪੂਰਾ ਮਤਲਬ ਦਿਲ ਤੋਂ ਲੱਗੇ ਹੋਏ ਆ। ਸਾਡੀ ਇਹੀ ਕੋਸ਼ਿਸ਼ ਹੈ ਕਿ ਮਤਲਬ ਆਪਾਂ ਇਹ।
ਬਿਲਕੁਲ ਜੀ, ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਹਨਾਂ ਦੇ ਕੋਆਰਡੀਨੇਟਰ ਸੀ ਦੀਪੂ ਜੀ ਦੱਸ ਰਹੇ ਸੀਗੇ। ਤੇ ਹੋਰ ਵੀ ਗੱਲ ਕਰਾਉਣ ਦੀ ਕੋਸ਼ਿਸ਼ ਕਰੂੰਗਾ। ਸਰ, ਦੱਸੋ ਕੀ ਕਹਿੰਦੇ ਹੋ, ਅੱਜ ਕੱਲ੍ਹ ਮੰਤਰੀ ਸਾਹਿਬ ਬੜੇ ਦਰਬਾਰ ਲਗਾ ਰਹੇ ਆ ਖੁੱਲੇ, ਲੋਕਾਂ ਨੂੰ ਫਾਇਦਾ ਵੀ ਹੁੰਦਾ ਕਿ ਖਾਮ ਖਾਈ ਹੈ?
ਬਹੁਤ ਫਾਇਦਾ ਜੀ।
ਹਾਂ
ਸਵੇਰ ਦੇ ਬਹੁਤ ਲੋਕ ਆਪਣਾ ਆਪਣਾ ਕੰਮ ਕਰਾ ਕੇ ਘਰ ਚਲੇ ਗਏ, ਖੁਸ਼ ਹੋ ਕੇ ਗਏ ਜੀ ਸਾਰੇ।
ਹਾਂ, ਖੁਸ਼ ਹੋ ਕੇ ਗਏ।
ਬਹੁਤ ਫਾਇਦਾ ਜੀ।
ਜਿਹੜੇ ਲੋਕ ਸ਼ਿਕਾਇਤਾਂ ਲੈ ਕੇ ਆਉਂਦੇ, ਉਹਨਾਂ ਦਾ ਹੱਲ ਹੋ ਰਿਹਾ?
ਬਿਲਕੁਲ ਹੱਲ ਹੋ ਰਿਹਾ ਜੀ।
ਕਦੀ ਜਾਂਚਿਆ ਵੀ ਹੈ ਇਸ ਚੀਜ਼ ਨੂੰ ਵੀ ਹਾਂ ਵੀ ਵਾਕਈ ਹੱਲ ਹੋ ਰਿਹਾ ਕਿ ਨਹੀਂ ਹੋ ਰਿਹਾ?
ਸਰ, ਜੇ ਹੱਲ ਨਾ ਹੋਵੇ ਦੁਬਾਰਾ ਨਹੀਂ ਆਉਣਾ। ਬਿਲਕੁਲ ਹੱਲ ਹੋ ਰਿਹਾ, ਕੋਈ ਦੁਬਾਰੇ ਨਹੀਂ।
ਹੂੰ
ਬਹੁਤ ਲੋਕ ਖੁਸ਼ ਹੋ ਕੇ ਜਾ ਰਹੇ ਸਾਰੇ।
ਤੇ ਕਿਆ ਲੋਕਾਂ ਨੂੰ ਅਪੀਲ ਕਰੋਗੇ ਨਸ਼ੇ ਦੇ ਵਿਰੁੱਧ, ਜਿੱਦਾਂ ਅੱਜ ਕੱਲ੍ਹ ਚੱਲ ਰਹੀ ਹੈ ਮੁਹਿੰਮ ਕਾਫੀ ਤੇਜ਼ੀ ਨਾਲ?
ਨਸ਼ੇ ਦੇ ਵਿਰੁੱਧ ਤਾਂ ਜੀ ਹੁਣ ਬਹੁਤ ਫਰਕ ਪੈ ਗਿਆ।
ਹਾਂ
ਇੱਕ ਮਹੀਨਾ ਹਰੇਕ ਸਕੂਲ ਵਿੱਚ, ਹਰੇਕ ਪਿੰਡ ਵਿੱਚ ਜਾ ਕੇ ਨਸ਼ਿਆਂ ਦੇ ਖਿਲਾਫ ਜੋ ਕੈਂਪ ਲਗਾਏ ਗਏ, ਉਹਨਾਂ ਨਾਲ ਬਹੁਤ ਪਿੰਡਾਂ ਵਿੱਚ ਸੁਧਾਰ ਹੋ ਗਿਆ ਜੀ, ਬਹੁਤ ਜ਼ਿਆਦਾ ਸੁਧਾਰ ਹੋ ਗਿਆ।
ਹੂੰ ਬਿਲਕੁਲ ਜੀ, ਬਿਲਕੁਲ। ਹਰਦੀਪ ਸਿੰਘ ਹਰਦੀਪ ਹਰਦੀਪ ਸਿੰਘ ਬਰਾਰੀ ਜਾਣਕਾਰੀ ਦੇ ਰਹੇ ਸੀ।
ਬਰਾੜੀ।
ਕਮਿੱਕਰ ਸਿੰਘ ਜੀ ਸਾਡੇ ਨਾਲ ਹੈਗੇ, ਕਮਿੱਕਰ ਸਿੰਘ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਆਜੋ ਕਮਿੱਕਰ ਜੀ, ਬੜੀ ਦੇਰ ਬਾਅਦ ਸਾਡੇ ਨਾਲ ਤੁਸੀਂ ਅੱਜ ਲਾਈਵ ਹੋ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰ ਅੱਜ ਦੇ ਜਿਹੜੇ ਚੱਲ ਰਿਹਾ ਸਾਡਾ ਵਿਧਾਇਕ ਸਾਡੇ ਵਿੱਚ?
ਅ, ਦੇਖੋ ਜੀ, ਅ, ਬਹੁਤ ਵਧੀਆ ਔਰ ਮਹੱਤਵਪੂਰਨ ਜਿਹੜਾ ਉਪਰਾਲਾ ਹੈ।
ਹਾਂ
ਸਰਦਾਰ ਹਰਜੋਤ ਸਿੰਘ ਬੈਂਸ, ਅ, ਜਿਨ੍ਹਾਂ ਨੂੰ ਇਲਾਕੇ ਨੇ ਔਰ ਇਸ ਹਲਕੇ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ, ਬਹੁਤ ਜਿਹੜੇ ਵੱਡੀ ਤਾਦਾਦ ਵਿੱਚ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਸੀਗਾ ਔਰ ਮੰਤਰੀ ਸਾਹਿਬ ਇੱਕ ਇੱਕ ਜਿਹੜਾ ਵੋਟ ਦਾ ਮੁੱਲ ਹੈ ਉਹ ਪੂਰਾ ਮੋੜ ਰਹੇ ਨੇ।
ਹੂੰ ਹੂੰ
ਅ, ਇਹਨਾਂ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਦੇ ਹੋਵੋਗੇ ਸੋਸ਼ਲ ਮੀਡੀਆ ਤੇ ਮੰਤਰੀ ਸਾਹਿਬ ਛੇ ਵਜੇ ਜਿਹੜਾ ਪਿੰਡਾਂ 'ਚ ਪਹੁੰਚ ਜਾਂਦੇ ਆ, ਕਿਉਂਕਿ ਅੱਗੇ ਜਿਹੜਾ ਹੈਗਾ ਬਰਸਾਤ ਦਾ ਸੀਜ਼ਨ ਆਉਣਾ, ਉਹ ਸਾਡੇ ਇਲਾਕੇ 'ਚ ਹੜ੍ਹਾਂ ਦੇ ਨਾਲ ਬਹੁਤ ਨੁਕਸਾਨ ਹੋ ਜਾਂਦਾ।
ਹੂੰ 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 ਹੂੰ
ਪਰ ਇਸ ਵਾਰ ਮੰਤਰੀ ਸਾਹਿਬ ਖੁਦ ਅਰਲੀ ਮਾਰਨਿੰਗ ਛੇ ਵਜੇ ਪਿੰਡਾਂ ਦੇ ਵਿੱਚ ਜਿੱਥੇ ਕੋਈ ਨੁਕਸਾਨ ਹੋਣ ਦਾ ਡਰ ਹੈ, ਉੱਥੇ ਜਾ ਕੇ ਜਿਹੜੇ ਬੰਨ੍ਹ ਹੈ ਜਾਂ ਜੋ ਖੱਡਾਂ ਦੀ ਸਫਾਈ ਹੈ ਉਹਦਾ ਆਪ ਜਾਇਜ਼ਾ ਲੈਂਦੇ ਆ।
ਹੂੰ ਹੂੰ
ਔਰ ਉਸ ਤੋਂ ਬਾਅਦ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਇੱਥੇ ਤੁਸੀਂ ਦੇਖਦੇ ਹੋ ਸੈਂਕੜੇ ਤਾਦਾਦ 'ਚ ਲੋਕ ਜਿਹੜੇ ਨੰਗਲ ਕੋਠੀ 'ਚ ਆਏ ਹੋਏ ਨੇ, ਉਹ ਸਾਰਿਆਂ ਦਾ ਬਿਨਾਂ ਭੇਦਭਾਵ ਤੋਂ, ਕੋਈ ਬਿਨਾਂ ਪੱਖਪਾਤ ਤੋਂ ਸਾਰਿਆਂ ਦਾ ਜਿਹੜਾ ਇੱਕ ਸਮਾਨ ਜਿਹੜਾ ਸਾਰਿਆਂ ਦੇ ਕੰਮ ਜਿਹੜੇ ਹੋ ਰਹੇ ਨੇ। ਸੋ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈ ਉਹ ਘਟਦੀ ਹੈ। ਚੰਡੀਗੜ੍ਹ ਲੋਕਾਂ ਨੂੰ ਜਾਣ ਤੋਂ ਜਿਹੜਾ ਬਚਾਅ ਹੁੰਦਾ, ਕੋਈ ਜ਼ਰੂਰੀ ਕੰਮ ਨੇ। ਸੋ ਨੰਗਲ ਕੋਠੀ ਦੇ ਵਿੱਚ ਇੱਥੇ ਸਾਡੇ ਹਲਕੇ ਦੇ ਵਿੱਚੋਂ ਸੈਂਕੜੇ ਤਾਦਾਦ 'ਚ ਲੋਕ ਆ ਜਿਹੜੇ ਇਸ ਚੀਜ਼ ਦਾ ਫਾਇਦਾ ਲੈ ਰਹੇ ਨੇ ਔਰ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਅਸੀਂ ਕਿ ਉਹਨਾਂ ਜਿਹੜੇ ਪੁਰਾਣੀ ਪਿਰਤਾਂ ਤੋੜੀਆਂ ਨੇ। ਕੋਈ ਬਿਨਾਂ ਭੇਦਭਾਵ ਤੋਂ ਕਿਸੇ ਦੀ ਕੋਈ ਸਿਫਾਰਸ਼ ਦੀ ਲੋੜ ਨਹੀਂ ਹੈਗੀ, ਕੋਈ ਆਮ ਇਨਸਾਨ ਵੀ ਆ ਕੇ ਮੰਤਰੀ ਸਾਹਿਬ ਤੋਂ ਆਪਣਾ ਕੰਮ ਆ ਜਿਹੜਾ ਹੈਗਾ ਜੋ ਕਰਵਾ ਸਕਦਾ।
ਸਰ, ਅੱਜ ਕੱਲ੍ਹ ਦੋ ਚਰਚਾਵਾਂ, ਸਿੱਖਿਆ ਕ੍ਰਾਂਤੀ ਤੇ ਨਸ਼ੇ ਵਿਰੁੱਧ ਜੰਗ ਜਿਹੜੀ, ਕੀ ਕਹਿੰਦੇ ਹੋ, ਕਿੰਨੀ ਕੁ ਸਫਲ ਲੱਗਦੀ ਹੈ ਇਹ?
ਦੇਖੋ, ਜਿਹੜਾ ਸਿੱਖਿਆ ਕ੍ਰਾਂਤੀ ਦੀ ਗੱਲ ਕਰੀਏ ਕਿ ਮੰਤਰੀ ਸਾਹਿਬ ਕੋਲ ਮਹਿਕਮਾ ਸਰਦਾਰ ਹਰਜੋਤ ਸਿੰਘ ਬੈਂਸ ਉਹਨਾਂ ਕੋਲ, ਔਰ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਇਹ ਦੱਸਦੇ ਹੋਏ ਕਿ ਸਾਡਾ ਵਿਧਾਇਕ ਜਿਹਨੂੰ ਸਾਡੇ ਹਲਕੇ ਦੇ ਵਿੱਚੋਂ ਲੋਕਾਂ ਨੇ ਚੁਣਿਆ ਔਰ ਐਡੀ ਵੱਡੀ ਜ਼ਿੰਮੇਵਾਰੀ ਸਿੱਖਿਆ ਦਾ ਮਹਿਕਮਾ, ਜਿਹਨੂੰ ਕੋਈ ਵੀ ਜਿਹੜਾ ਵਿਧਾਇਕ ਹੈ ਮੰਤਰੀ ਬਣਨ ਤੋਂ ਭੱਜਦੇ ਆ ਸਿੱਖਿਆ ਦਾ ਮਹਿਕਮਾ ਲੈਣ ਤੋਂ, ਪਰ ਮੰਤਰੀ ਸਾਹਿਬ ਨੇ ਜਿਹੜਾ ਚੈਲੰਜ ਐਕਸੈਪਟ ਕੀਤਾ ਉਹ, ਔਰ ਅੱਜ ਪੰਜਾਬ ਦਾ ਹਰੇਕ ਸਕੂਲ, ਜਿੰਨੇ ਵੀ ਸਕੂਲ ਨੇ ਪੰਜਾਬ ਦੇ, ਉਹਨਾਂ 'ਚ ਕੋਈ ਨਾ ਕੋਈ ਕੰਮ ਚੱਲ ਰਿਹਾ ਔਰ ਬਹੁਤ ਵੱਡੇ ਲੈਵਲ 'ਤੇ ਜਿਹੜੇ ਸਕੂਲਾਂ ਦੇ ਵਿੱਚ ਜਿਹੜੇ ਪ੍ਰਬੰਧ ਹੈ, ਜੋ ਸਿੱਖਿਅਕ ਢਾਂਚਾ ਲੈ ਲਓ ਜਾਂ ਕੋਈ ਬਿਲਡਿੰਗ ਦਾ ਢਾਂਚਾ ਲੈ ਲਓ, ਉਹਨਾਂ 'ਚ ਬਹੁਤ ਵੱਡਾ ਜਿਹੜਾ ਇੱਕ ਫਰਕ ਨਜ਼ਰ ਆਇਆ। ਸਕੂਲ ਆਫ ਐਮੀਨੈਂਸ ਬਣੇ, ਸਕੂਲ ਆਫ ਹੈਪੀਨੈਸ ਬਣ ਰਹੇ ਨੇਗੇ, ਬਹੁਤ ਜਿਹੜੀਆਂ ਚੇਂਜਸ ਨੇ ਉਹ ਸਕੂਲਾਂ ਦੇ ਵਿੱਚ ਆਈਆਂ ਨੇ ਔਰ ਬੱਚਿਆਂ ਨੂੰ ਜਿਹੜੇ ਆਮ ਪਰਿਵਾਰਾਂ ਦੇ ਗਰੀਬ ਪਰਿਵਾਰਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਬਹੁਤ ਵਧੀਆ ਮਾਹੌਲ ਦੇ ਵਿੱਚ ਸਮੇਂ ਦੇ ਹਾਣ ਦੀ ਜਿਹੜੀ ਇੱਕ ਸਿੱਖਿਆ ਪ੍ਰਣਾਲੀ ਦੇ ਨਾਲ ਇਹ ਸਰਕਾਰ ਦੇ ਵਿੱਚ ਜਿਹੜਾ ਜੁੜਨ ਦਾ ਉਹ ਮੌਕਾ ਮਿਲਿਆ। ਜਿੱਥੋਂ ਤੱਕ ਨਸ਼ਿਆਂ ਦੀ ਗੱਲ ਹੈ, ਪੰਜਾਬ ਦੇ ਵਿੱਚ ਇੱਕ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਸੀਗਾ, ਜੋ ਸਰਕਾਰ ਬਣਨ ਤੋਂ ਪਹਿਲਾਂ ਵੀ ਭਗਵੰਤ ਮਾਨ ਜੀ ਨੇ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਪੰਜਾਬ ਦੇ ਲੋਕਾਂ ਦੇ ਨਾਲ ਜੋ ਵਾਅਦਾ ਕੀਤਾ ਗਿਆ ਸੀਗਾ ਕਿ ਪੰਜਾਬ 'ਚੋਂ ਨਸ਼ਾ ਖਤਮ ਕੀਤਾ ਜਾਊਗਾ, ਪੰਜਾਬ ਸਰਕਾਰ ਨੇ ਬਹੁਤ ਵੱਡੇ ਲੈਵਲ 'ਤੇ ਜਿਹੜੀ ਮੁਹਿੰਮ ਚਲਾਈ ਹੈ ਔਰ ਹਜ਼ਾਰਾਂ ਤਾਦਾਦ ਦੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਬੰਦ ਕੀਤਾ, ਚਾਹੇ ਉਹ ਕੋਈ ਵੀ ਹੋਣ, ਕਿਸੇ ਨੂੰ ਵੀ ਜਿਹੜਾ ਨਸ਼ਿਆਂ ਦੀ ਸਮਗਲਿੰਗ ਦੇ ਵਿੱਚ ਜਾਂ ਜੋ ਪੰਜਾਬ ਦੀ ਨੌਜਵਾਨੀ ਨੂੰ ਜੋ ਖਤਮ ਕਰਨ 'ਤੇ ਤੁਲੇ ਹੋਏ ਸੀਗੇ ਨਸ਼ਿਆਂ ਦੇ ਜਿਹੜੇ ਤਸਕਰ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕੀਤਾ ਔਰ ਉਹਨਾਂ ਨੂੰ ਸਿੱਧੀ ਸਿੱਧੀ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਜਾਂ ਤਾਂ ਇਹ ਕਾਲਾ ਕਾਰੋਬਾਰ ਉਹ ਬੰਦ ਕਰੋ ਆਪਣਾ, ਜਾਂ ਫਿਰ ਤੁਹਾਡੇ ਵਾਸਤੇ ਜਿਹੜੀ ਪੰਜਾਬ ਦੇ ਵਿੱਚ ਉਹ ਜਗ੍ਹਾ ਨਹੀਂ ਹੈਗੀ ਹੈ। ਸੋ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ ਜੋ ਨਸ਼ਿਆਂ ਖਿਲਾਫ ਮੁਹਿੰਮ ਚੱਲ ਰਹੀ ਹੈ ਉਹ ਪਿੰਡ ਪਿੰਡ ਤੱਕ ਪਹੁੰਚ ਚੁੱਕੀ ਹੈ। ਲੋਕ ਆਪ ਮੁਹਾਰੇ ਮਤੇ ਪਾ ਰਹੇ ਨੇ ਔਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦਾ ਕੋਈ ਵੀ ਜਿਹੜਾ ਹੈਗਾ ਬੰਦਾ ਸਾਥ ਦੇਣ ਲਈ ਤਿਆਰ ਨਹੀਂ ਹੈਗਾ ਪੰਜਾਬ ਸਰਕਾਰ ਦਾ। ਇਸ ਲਈ ਲੋਕ ਜਿਹੜੇ ਕਿ ਬੜੀ ਸਰਾਹਨਾ ਕਰ ਰਹੇ ਨੇ।
ਬਿਲਕੁਲ ਜੀ, ਕਮਿੱਕਰ ਸਿੰਘ ਢਾਡੀ ਜੀ ਸਾਡੇ ਨਾਲ ਸੀਗੇ। ਕਮਿੱਕਰ ਜੀ ਢਾਡੀ ਨੇ ਵਿਸਤਾਰ ਨਾਲ ਦੱਸਤਾ ਕਿ ਜਿਹੜੀ ਅੱਜ ਕੱਲ੍ਹ ਨਸ਼ੇ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ ਤੇ ਇਸ ਤੋਂ ਇਲਾਵਾ ਜਿਹੜੀ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਉਹਦਾ ਬਹੁਤ ਆਉਣ ਵਾਲੇ ਦਿਨਾਂ 'ਚ ਫਾਇਦਾ ਹੋ ਰਿਹਾ। ਤੇ ਨਿਸ਼ਾਂਤ ਗੁਪਤਾ ਜੀ ਵੀ ਸਾਡੇ ਨਾਲ ਹੈ। ਗੁਪਤਾ ਜੀ ਨਾਲ ਗੱਲ ਇੱਥੇ ਆਇਓ, ਗੁਪਤਾ ਜੀ ਨਾਲ ਗੱਲ ਕਰ ਲੈਣੇ। ਗੁਪਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇਹ ਵੀ ਟੀਮ ਹਰਜੋਤ ਦੇ ਖਾਸ ਸਦੱਸਿਆ ਹੈ। ਸਰ ਦੱਸੋ ਗੁਪਤਾ ਜੀ, ਕੀ ਕਹਿੰਦੇ ਹੋ, ਬੜੀ ਮੁਹਿੰਮ ਚੱਲ ਰਹੀ ਹੈ ਸਿੱਖਿਆ ਕ੍ਰਾਂਤੀ ਤੇ ਨਸ਼ੇ ਦੇ ਖਿਲਾਫ, ਤੁਸੀਂ ਵੀ ਟੀਮ ਨਾਲ ਜੁੜੇ ਹੋਏ ਹੋ, ਕੀ ਕਹਿੰਦੇ ਹੋ?
ਮੈਂ ਦੱਸਣਾ ਚਾਹੁੰਦਾ ਜੀ, ਪੰਜਾਬ ਦੇ ਸਕੂਲਾਂ 'ਚ ਇਹੋ ਜਿਹਾ ਇਤਿਹਾਸਿਕ ਬਦਲਾਵ ਆ ਰਿਹਾ ਕਿ ਇਹੋ ਜਿਹਾ ਇਤਿਹਾਸਿਕ ਬਦਲਾਵ ਸਿਰਫ ਅਸੀਂ ਨਹੀਂ ਕਹਿੰਦੇ, ਤੁਸੀਂ ਸਕੂਲ ਦੇ ਜਿਹੜੇ ਵੀ ਟੀਚਰ ਨੇ, ਭਾਵੇਂ ਉਹ ਉਹਨਾਂ ਦੇ ਰਿਸ਼ਤੇਦਾਰ ਜਾਂ ਉਹਨਾਂ ਦੇ ਘਰ ਦੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਇਹ ਚੀਜ਼ ਉਹਨਾਂ ਦੇ ਮੂੰਹ ਜ਼ਬਾਨ 'ਤੇ ਅਸੀਂ ਸੁਣ ਸਕਦੇ ਹਾਂ ਕਿ ਇੰਨਾ ਪੈਸਾ ਜਿਹੜਾ ਇਹ ਸਰਕਾਰੀ ਸਕੂਲਾਂ ਦੇ ਵਿੱਚ ਕਦੀ ਨਹੀਂ ਆਇਆ।
ਲਾਈਵ ਸੀ।
ਅੱਗੇ ਹੁੰਦਾ ਸੀਗਾ ਕਿ ਫੰਡ ਆਉਂਦੇ ਸੀ ਗਿਣੇ ਚੁਣੇ ਅਤੇ ਟੀਚਰਾਂ ਨੂੰ ਸਮਝ ਨਹੀਂ ਆਉਂਦਾ ਸੀਗਾ ਇੰਨੇ ਕੁ ਫੰਡ ਨਾਲ ਅਸੀਂ ਕੀ ਕੰਮ ਕਰਾਈਏ, ਬਟ ਹੁਣ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਜੀ ਦੀ ਦੇਖ ਰੇਖ ਦੇ ਵਿੱਚ ਇੰਨਾ ਪੈਸਾ ਸਰਕਾਰੀ ਸਕੂਲਾਂ ਨੂੰ ਆ ਰਿਹਾ ਹੈ ਕਿ ਟੀਚਰਾਂ ਨੂੰ ਸਮਝ ਨਹੀਂ ਆ ਰਿਹਾ ਕਿ ਪੈਸਾ ਕਿੱਥੇ ਲਾਈਏ। ਉਲਟਾ ਟੀਚਰ ਹੀ ਰਿਕੁਐਸਟ ਕਰ ਰਹੇ ਨੇ ਕਿ ਸਾਨੂੰ ਜੀ ਹੋਰ ਪੈਸਾ ਨਾ ਲਾਓ, ਸਾਡੇ ਕੋਲ ਪੁਰਾਣਾ ਬਹੁਤ ਪਿਆ ਹੈ। ਇਹ ਇੱਕ ਬਹੁਤ ਵੱਡਾ ਬਦਲਾਅ ਹੈ ਤੇ ਮੈਂ ਇਹ ਗੱਲ ਸਾਫ਼ ਕਹਿਣੀ ਚਾਹੁੰਦਾ ਕਿ ਅਗਰ ਕੋਈ ਵੀ ਲੀਡਰ ਤੁਹਾਨੂੰ ਇਹ ਕਹਿੰਦਾ ਹੈ ਕਿ ਮੈਂ ਤੁਹਾਡਾ ਤੁਹਾਨੂੰ ਪੈਸੇ ਦੇ ਦੂੰਗਾ, ਉਹ ਕਰ ਦੂੰਗਾ, ਉਹ ਤੁਹਾਡਾ ਭਲਾ ਨਹੀਂ ਚਾਹੁੰਦਾ।
ਹੂੰ
ਅਸਲੀ ਕ੍ਰਾਂਤੀ ਤੇ ਅਸਲੀ ਬਦਲਾਅ ਦੇਸ਼ 'ਚ ਚਾਹੇ ਤਾਂ ਹੀ ਤਾਂ ਹੀ ਆਵੇਗਾ ਜੇ ਤੁਹਾਡੇ ਬੱਚੇ ਪੜ੍ਹ ਲਿਖ ਜਾਣਗੇ, ਤੇ ਪੜ੍ਹ ਲਿਖ ਤਾਂ ਹੀ ਜਾਣਗੇ ਜਦ ਸਰਕਾਰੀ ਸਕੂਲਾਂ ਦੀ ਜਿਹੜੀ ਨੁਹਾਰ ਹੈ ਉਹ ਜਿੱਦਾਂ ਬੈਂਸ ਸਾਹਿਬ ਬਦਲ ਰਹੇ ਨੇ ਉਸ ਤਰ੍ਹਾਂ ਬਦਲੇਗੀ। ਉਸ ਤੋਂ ਬਾਅਦ ਇੱਕ ਸਾਡੀ ਜਿਹੜੀ ਦੂਜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਦੇ ਤਹਿਤ ਕੱਲ੍ਹ ਸਾਡੇ ਤਕਰੀਬਨ ਤੇਰਾਂ ਪ੍ਰੋਗਰਾਮ ਹੋਏ ਜਿਹੜੇ ਦਸ ਪਿੰਡਾਂ ਦੇ ਵਿੱਚ ਸੀਗੇ। ਸਭ ਤੋਂ ਪਹਿਲਾਂ ਸਵਾਮੀਪੁਰ, ਭਬੋੜ ਸਾਹਿਬ, ਕਲਸੇੜਾ, ਫਿਰ ਰਾਮਪੁਰ ਸਾਨੀ, ਮੋਜੋਵਾਲ, ਮੋਜੋਵਾਲ ਤੋਂ ਬਾਅਦ ਛੁੱਟੇਵਾਲ, ਛੁੱਟੇਵਾਲ ਤੋਂ ਬਾਅਦ ਮਹਿਲਮਾ, ਫਿਰ ਸੂਰੇਵਾਲ, ਫਿਰ ਸੁਖਸਾਲ, ਫਿਰ ਕੁਲਗਰਾਂ ਜਿਹੜਾ ਸੀਗਾ ਆਖਰੀ ਪ੍ਰੋਗਰਾਮ ਹੈ। ਆਮ ਆਦਮੀ ਪਾਰਟੀ ਨੇ ਇਹ ਮਿੱਥ ਲਿਆ ਹੈ ਕਿ ਪੰਜਾਬ ਨੂੰ ਜਿਹੜਾ ਨਸ਼ੇ ਦਾ ਕੋਹੜ ਹੈ ਉਸ ਤੋਂ ਹੁਣ ਨਿਜਾਤ ਦਿਵਾਉਣੀ ਹੈ, ਤੇ ਪੂਰੀ ਸਰਕਾਰ ਤੇ ਪੂਰਾ ਪ੍ਰਸ਼ਾਸਨ ਇਸ ਨੂੰ ਸਖਤੀ ਨਾਲ ਪਾਲਣਾ ਕਰਦੇ ਹੋਏ ਪੰਜਾਬ ਤੋਂ ਚਿੱਟੇ ਨੂੰ ਖਤਮ ਕਰਨ ਦਾ ਜਿਹੜਾ ਤਹੱਈਆ ਹੈ ਉਹ ਕਰਕੇ ਜਿਹੜੀ ਕਾਰਵਾਈ ਹੈ ਉਹ ਕਰ ਰਿਹਾ ਹੈ। ਤੇ ਅੱਜ ਜਿਹੜਾ ਅਸੀਂ ਅੱਜ ਮੰਤਰੀ ਸਾਹਿਬ ਦੀ ਕੋ- ਨੰਗਲ ਵਾਲੀ ਕੋਠੀ 'ਚ ਮੌਜੂਦ ਹਾਂ, ਜਿੱਦਾਂ ਕਿ ਮੰਤਰੀ ਸਾਹਿਬ ਹਰ ਐਤਵਾਰ ਆਪਣਾ ਪ੍ਰੋਗਰਾਮ ਕਰਦੇ ਨੇ ਸਾਡਾ ਐਮਐਲਏ ਸਾਡੇ ਵਿੱਚ, ਉਸੇ ਦੇ ਤਹਿਤ ਅੱਜ ਦਾ ਪ੍ਰੋਗਰਾਮ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੀ ਜਿਹੜੀ ਭਾਰੀ ਭਾਰੀ ਭੀੜ ਹੈ ਉਹ ਮੰਤਰੀ ਸਾਹਿਬ ਨੂੰ ਵਧਾਈਆਂ ਦੇਣ ਵਾਸਤੇ, ਮੰਤਰੀ ਸਾਹਿਬ ਦਾ ਧੰਨਵਾਦ ਕਰਨ ਵਾਸਤੇ, ਕਈ ਵਿਅਕਤੀ ਆਪਣੇ ਕੰਮ ਕਰਵਾਉਣ ਵਾਸਤੇ ਇੱਥੇ ਪਹੁੰਚੇ ਨੇ ਤੇ ਹਰ ਕਿਸੇ ਦਾ ਮੰਤਰੀ ਸਾਹਿਬ ਜਿਹੜਾ ਇਹ ਕੰਮ ਸੁਣ ਵੀ ਰਹੇ ਨੇ, ਕੰਮ ਕਰ ਵੀ ਰਹੇ ਨੇ। ਤੇ ਆਮ ਲੋਕਾਂ ਦੇ ਵਾਂਗੂ ਕਿਸੇ ਲੀਡਰ ਨੂੰ ਲਿਆਉਣ ਦੀ ਲੋੜ ਨਹੀਂ। ਕਿਸੇ ਨੇ ਮੇਰੇ ਅਗਰ ਕਿਸੇ ਵਾਰਡ ਦੇ ਬੰਦੇ ਨੇ ਕੰਮ ਕਰਾਉਣਾ ਹੈ, ਉਹ ਸਿੱਧਾ ਆ ਕੇ ਮੰਤਰੀ ਸਾਹਿਬ ਤੋਂ ਆਪਣਾ ਕੰਮ ਕਰਾ ਸਕਦਾ ਹੈ। ਇਹ ਪੁਰਾਣੀ ਸਰਕਾਰਾਂ ਤੇ ਪੁਰਾਣੇ ਲੀਡਰਾਂ ਦੀ ਰਾਜਨੀਤੀ ਤੇ ਮੰਤਰੀ ਸਾਹਿਬ ਦੀ ਜਿਹੜੀ ਰਾਜਨੀਤੀ ਹੈ ਉਸ 'ਚ ਬਦਲਾਵ ਦਾ ਪ੍ਰਤੀਕ ਹੈ ਤੇ ਆਮ ਲੋਕਾਂ ਦੀ ਜਿਹੜੀ ਸੁਣਵਾਈ ਹੈ ਉਹ ਹੋ ਰਹੀ ਹੈ। ਮੇਰੀ ਆਪ ਸਭ ਨੂੰ ਅਪੀਲ ਹੈ ਕਿ ਅਗਲੇ ਐਤਵਾਰ ਵੀ ਮੰਤਰੀ ਸਾਹਿਬ ਜਿਹੜਾ ਹੈ ਆਪਣਾ ਜਨਤਾ ਦਰਬਾਰ ਲਾਉਣਗੇ। ਸੋ ਕਿਸੇ ਦੀ ਵੀ ਕੋਈ ਸਮੱਸਿਆ ਹੈ ਉਹ ਮੰਤਰੀ ਸਾਹਿਬ ਨੂੰ ਸਿੱਧਾ ਵੀ ਦੱਸ ਸਕਦਾ ਹੈ, ਚਾਹੇ ਸਾਡੇ ਜਿਹੜੇ ਲੀਡਰ ਨੇ, ਲੋਕਲ ਲੀਡਰ ਨੇ, ਕੋਈ ਸਾਡੇ ਸਰਪੰਚ, ਪੰਚ ਸਾਹਿਬਾਨ ਨੇ, ਉਹਨਾਂ ਨੂੰ ਵੀ ਦੱਸ ਸਕਦੇ ਹੈ।
ਬਿਲਕੁਲ ਜੀ, ਨਿਸ਼ਾਂਤ ਗੁਪਤਾ ਜੀ ਵਿਸਤਾਰ ਨਾਲ ਜਾਣਕਾਰੀ ਦੇ ਰਹੇ ਸੀ। ਇਹ ਕਹਿ ਰਹੇ ਸੀ ਕਿ ਵਾਕਿਆ ਹੀ ਬਦਲਾਵ, ਪੰਜਾਬ 'ਚ ਬਦਲਾਵ ਦੀ ਲਹਿਰ ਚੱਲ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਾਫੀ ਲੋਕ ਇੱਥੇ ਆਏ ਹੋਏ ਆ, ਸਮੱਸਿਆਵਾਂ ਸਿੱਖਿਆ ਮੰਤਰੀ ਸੁਣ ਰਹੇ ਆ।
ਇਹਨੂੰ ਦੱਸ ਦੇ ਖੋਖਾ ਲੈਣਾ ਹੈ, ਖੋਖਾ ਲੈਣਾ। ਇਹ ਕਹਿੰਦਾ ਡੀਸੀ ਫੋਨ ਕਰੂਗਾ ਕਿਸੇ ਨੂੰ, ਦੱਸ ਇਹਨੂੰ ਮਾੜਾ ਜਿਹਾ।
ਤੁਸੀਂ ਦੇਖ ਸਕਦੇ ਹੋ ਲੇਡੀ ਦੀ ਸਮੱਸਿਆਵਾਂ ਸੁਣ ਰਹੇ ਆ। ਮੈਂ ਤੇਰੇ ਨਾਲ ਗੱਲ ਕਰੀ ਹੂੰ।
ਡੀਸੀ ਕਹਿੰਦਾ ਮੈਂ ਕਰ ਦਿੰਦਾ, ਲੇਕਿਨ ਜਗ੍ਹਾ ਦਾ ਇਹਦਾ ਡੀਸੀ ਨੇ ਕਰਾਤਾ ਸੀ ਸਾਰਾ ਕੁਝ।
ਤੇ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਦਿਖਾਤੀਆਂ। ਹੁਣ ਵਾਸਤੇ ਇੰਨਾ ਹੀ ਜੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।